Jawed Iqbal, ਜਿਸ ਦੀ ਕਹਾਣੀ ਸੁਣ ਕੇ ਅੱਜ ਵੀ ਲੋਕਾਂ ਦੀ ਰੂਹ ਤੱਕ ਕੰਬ ਜਾਂਦੀ ਹੈ। ਬਾਈ ਨਵੰਬਰ ਉੱਨੀ ਸੌ ਨੜਿੰਨਵੇਂ, ਲਾਹੌਰ, ਪਾਕਿਸਤਾਨ। ਇੱਥੋਂ ਦੇ ਇੱਕ ਨਿਊਜ਼ਪੇਪਰ ਦੇ ਆਫਿਸ ਦੇ ਵਿੱਚ ਇੱਕ ਕਾਫੀ ਵਜਨੀ ਪਾਰਸਲ ਡਿਲੀਵਰ ਹੁੰਦਾ। ਪਾਰਸਲ ਨੂੰ ਜਿਵੇਂ ਹੀ ਖੋਲ੍ਹਿਆ ਗਿਆ ਤਾਂ ਚੀਫ ਐਡੀਟਰ ਦੇ ਸਾਹ ਸੂਤੇ ਗਏ। ਇਸ 'ਚ ਕੁਝ ਤਸਵੀਰਾਂ, ਇੱਕ ਡਾਇਰੀ ਤੇ ਲੈਟਰ ਵੀ ਮੌਜੂਦ ਸੀ ਤੇ ਇਸ ਲੈਟਰ 'ਚ ਇੱਕ ਕਤਲੇਆਮ ਦੇ ਬਾਰੇ 'ਚ ਲਿਖਿਆ ਹੋਇਆ ਸੀ ਤੇ ਇਸ 'ਚੋਂ ਮਿਲੀਆਂ ਹੋਈਆਂ ਤਸਵੀਰਾਂ ਵੀ ਇਸੇ ਸਭ ਦੀਆਂ ਹੀ ਸੀ ਤੇ ਲੈਟਰ ਦੇ ਵਿੱਚ ਹੋਰ ਸਬੂਤਾਂ ਦੇ ਬਾਰੇ ਦੇ ਵਿੱਚ ਵੀ ਲਿਖਿਆ ਹੋਇਆ ਸੀ ਕਿ ਕਿੱਥੇ, ਕਿਸ ਨੇ ਤੇ ਕਿਵੇਂ ਇਹ ਸਭ ਕੁਝ ਕੀਤਾ। ਉਸ ਲੈਟਰ ਦੇ ਵਿੱਚ ਇਹ ਤੱਕ ਲਿਖਿਆ ਹੋਇਆ ਸੀ ਕਿ ਮੈਂ ਇਹ ਪੁਲਿਸ ਨੂੰ ਨਾ ਭੇਜ ਕੇ ਤੁਹਾਨੂੰ ਇਸੇ ਲਈ ਭੇਜ ਰਿਹਾ ਕਿਉਂਕਿ ਪੁਲਿਸ ਇਸ ਮੈਟਰ ਨੂੰ ਸੀਰੀਅਸ ਨਹੀਂ ਲਊਗੀ ਤੇ ਫਿਰ ਇਸ ਕੇਸ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗ ਪਾਉਣਾ। ਇਸ ਅਖਬਾਰ ਦੇ ਚੀਫ ਐਡੀਟਰ ਇੱਕ ਕ੍ਰਾਈਮ ਰਿਪੋਰਟਰ ਨੂੰ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨ ਦੇ ਲਈ ਕਹਿੰਦੇ ਨੇ, ਜਿਸ ਰਿਪੋਰਟਰ ਦਾ ਨਾਮ ਸੀ ਜਾਮੇਲ ਚਿਸ਼ਤੀ। ਇਸ ਤੋਂ ਬਾਅਦ ਚਿਸ਼ਤੀ ਸਾਹਿਬ ਉਸ ਜਗ੍ਹਾ ਪਹੁੰਚਦੇ ਨੇ ਜਿੱਥੋਂ ਦਾ ਐਡਰੈਸ ਉਸ ਲੈਟਰ ਦੇ ਵਿੱਚ ਦਿੱਤਾ ਗਿਆ ਸੀ। ਚਿਸ਼ਤੀ ਸਾਹਿਬ ਉਸ ਘਰ ਦੀ ਕੰਧ ਟੱਪਦੇ ਨੇ ਤੇ ਅੰਦਰ ਦਾਖਲ ਹੁੰਦੇ ਨੇ ਕਿਉਂਕਿ ਬਾਹਰ ਜੰਦਰਾ ਲੱਗਾ ਹੋਇਆ ਸੀ। ਅੰਦਰ ਵੜਦੇ ਹੀ ਉਹਨਾਂ ਨੂੰ ਕਰੀਬ ਅੱਸੀ ਤੋਂ ਪਚਾਸੀ ਚੱਪਲਾਂ ਦੇ ਜੋੜੇ ਮਿਲਦੇ ਨੇ। ਉਹ ਥੋੜਾ ਹੋਰ ਅੱਗੇ ਜਾਂਦੇ ਨੇ ਤਾਂ ਉੱਥੇ ਇੱਕ ਬੋਰਾ ਭਰ ਕੇ ਕੱਪੜਿਆਂ ਦਾ ਪਿਆ ਹੋਇਆ ਸੀ ਤੇ ਜਦੋਂ ਉਹ ਥੋੜਾ ਹੋਰ ਅੰਦਰ ਗਏ ਤਾਂ ਅੰਦਰ ਕੁਝ ਡਰਮਸ ਪਏ ਹੋਏ ਸੀ ਜੋ ਕਿ ਰਬੜ ਦੇ ਵੀ ਸੀ ਤੇ ਕੁਝ ਮੈਟਲ ਦੇ ਮੌਜੂਦ ਸੀ। ਇਹ ਨਹੀਂ, ਕੰਧ ਦੇ ਉੱਤੇ ਵੀ ਉਹ ਫੋਟੋ ਚਿਪਕੀਆਂ ਹੋਈਆਂ ਸੀ ਜੋ ਉਸ ਲੈਟਰ ਦੇ ਵਿੱਚ ਸੀ। ਜਦੋਂ ਚਿਸ਼ਤੀ ਸਾਹਿਬ ਦੇ ਦੁਆਰਾ ਉਸ ਡਰਮ ਦਾ ਢੱਕਣ ਖੋਲ੍ਹਿਆ ਜਾਂਦਾ ਤਾਂ ਉਸਦੇ ਹੱਥ ਜਲ ਗਏ ਕਿਉਂਕਿ ਉਹਨਾਂ ਡਰਮਸ ਦੇ ਵਿੱਚ ਤੇਜ਼ਾਬ ਮੌਜੂਦ ਸੀ ਤੇ ਉਸ ਦੇ ਅੰਦਰ ਲੋਥੜੇ ਤੈਰ ਰਹੇ ਸੀ। ਬਾਈ ਨਵੰਬਰ ਉੱਨੀ ਸੌ ਅਠਾਨਵੇਂ, ਲਾਹੌਰ, ਪਾਕਿਸਤਾਨ, ਰਾਤ ਦੇ ਦੋ ਵਜੇ ਜਾਵੇਦ ਨਾਂ ਦਾ ਆਦਮੀ ਆਪਦੇ ਕਮਰੇ 'ਚ ਸੌਂ ਰਿਹਾ ਸੀ ਕਿ ਅਚਾਨਕ ਕਿਸੇ ਦੁਆਰਾ ਉਸਦੇ ਸਿਰ ਉੱਪਰ ਵਾਰ ਕੀਤਾ ਜਾਂਦਾ। ਉਹ ਬੇਹੋਸ਼ ਹੋ ਗਿਆ। ਜਦੋਂ ਸਵੇਰ ਲੋਕਾਂ ਨੂੰ ਪਤਾ ਲੱਗਿਆ ਤਾਂ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਉਹ ਤਿੰਨ ਚਾਰ ਹਫ਼ਤੇ ਹਸਪੀਟਲ ਦੇ ਵਿੱਚ ਰਿਹਾ, ਪਰ ਇਸੇ ਦੌਰਾਨ ਉਸ ਦੀ ਮਾਂ ਚੱਲ ਬਸੀ। ਉਸ ਦੀ ਮਾਂ ਦੇ ਗੁਜ਼ਰਨ ਪਿੱਛੇ ਵੀ ਉਸ ਦੀ ਇਹ ਸੱਟ ਹੀ ਸੀ ਕਿਉਂਕਿ ਜਾਵੇਦ ਦੀ ਮਾਂ ਉਸ ਨੂੰ ਅਧਮਰੀ ਹਾਲਤ ਦੇ ਵਿੱਚ ਦੇਖ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ ਕਰਦੀ ਸੀ, ਟੈਨਸ਼ਨ ਦੇ ਵਿੱਚ ਸੀ ਤੇ ਹਰ ਵਕਤ ਹੀ ਰੋਂਦੀ ਰਿਹਾ ਕਰਦੀ ਸੀ। ਜਾਵੇਦ ਦੇ ਟੋਟਲ ਛੇ ਭੈਣ ਭਰਾ ਸੀ ਤੇ ਉਹ ਸਭ ਤੋਂ ਛੋਟਾ ਸੀ। ਉਸ ਦਾ ਪਿਤਾ ਕਾਫੀ ਅਮੀਰ ਸੀ, ਪਰ ਜਾਵੇਦ ਬਚਪਨ ਤੋਂ ਹੀ ਕਾਫੀ ਜ਼ਿਆਦਾ ਜਿੱਦੀ ਸੀ। ਉਸ ਨੂੰ ਜੋ ਚੀਜ਼ ਚਾਹੀਦੀ ਆ ਉਹ ਬਸ ਚਾਹੀਦੀ ਸੀ। ਦੂਸਰੀ ਚੀਜ਼, ਜਾਵੇਦ ਵੱਡਾ ਹੋਣ ਤੋਂ ਬਾਅਦ ਵੀ ਉਹ ਲੜਕੀਆਂ 'ਚ ਇੰਟਰਸਟਡ ਨਹੀਂ ਸੀ, ਬਲਕਿ ਉਸ ਨੂੰ ਲੜਕੇ ਪਸੰਦ ਸੀ ਤੇ ਉਹ ਵੀ ਘੱਟ ਉਮਰ ਦੇ, ਤੇ ਉਹ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਘਰ ਬੁਲਾ ਕੇ ਗੰਦੀਆਂ ਹਰਕਤਾਂ ਕਰਦਾ ਵੀ। ਇਸੇ ਦੌਰਾਨ ਉਸ ਦੇ ਬਾਰੇ 'ਚ ਇੱਕ ਧਾਰਮਿਕ ਸੰਸਥਾ ਨੂੰ ਪਤਾ ਲੱਗਾ ਤਾਂ ਉਸ ਦੇ ਘਰ ਆਏ, ਪਰ ਉਹ ਘਰ 'ਚੋਂ ਫਰਾਰ ਹੋ ਚੁੱਕਿਆ ਸੀ। ਪਰ ਇਸੇ ਦੌਰਾਨ ਉਹ ਪੁਲਿਸ ਦੇ ਹੱਥ ਚੜ੍ਹ ਗਿਆ। ਫਿਰ ਕੇਸ ਚੱਲਿਆ ਤੇ ਉਸ ਨੂੰ ਛੇ ਮਹੀਨੇ ਦੀ ਸਜ਼ਾ ਤੇ ਸੌ ਕੋੜੇ ਮਾਰਨ ਦੀ ਸਜ਼ਾ ਮਿਲਦੀ ਆ। ਹੁਣ ਤੱਕ ਉਸਦੇ ਦੋ ਵਿਆਹ ਹੋ ਚੁੱਕੇ ਸੀ, ਪਰ ਔਰਤਾਂ ਦੇ ਵਿੱਚ ਇੰਟਰਸਟ ਨਾ ਹੋਣ ਦੀ ਵਜ੍ਹਾ ਦੇ ਕਾਰਨ ਉਸਦੇ ਦੋਨੇ ਹੀ ਵਿਆਹ ਹੁਣ ਤੱਕ ਟੁੱਟ ਵੀ ਚੁੱਕੇ ਸੀ। ਇਸੇ ਦੌਰਾਨ ਉਸਦੇ ਪਿਤਾ ਦੀ ਮੌਤ ਹੋ ਗਈ। ਉਸਦਾ ਪਿਤਾ ਜਿਹੜਾ ਉਹ ਕਾਫੀ ਜ਼ਿਆਦਾ ਪੈਸੇ ਵਾਲਾ ਸੀ ਤੇ ਉਹ ਪਿੱਛੇ ਵੀ ਆਪਦੇ ਕਾਫੀ ਜ਼ਿਆਦਾ ਜਾਇਦਾਦ ਛੱਡ ਕੇ ਗਿਆ। ਉਸ ਪੈਸੇ ਨਾਲ ਜਾਵੇਦ ਦੇ ਦੁਆਰਾ ਇੱਕ ਘਰ ਖਰੀਦਿਆ ਗਿਆ ਤੇ ਬੱਚਿਆਂ ਦੇ ਲਈ ਇੱਕ ਵੀਡੀਓ ਗੇਮ ਪਾਰਲਰ ਸਟਾਰਟ ਕਰ ਦਿੱਤਾ ਗਿਆ ਤੇ ਇੱਥੇ ਵੀ ਉਹ ਬੱਚਿਆਂ ਨਾਲ ਇਹੀ ਸਭ ਕੁਝ ਕਰਿਆ ਕਰਦਾ ਸੀ। ਪਰ ਇਸ ਨੂੰ ਚਲਾਉਣ 'ਚ ਵੀ ਕਾਫੀ ਜ਼ਿਆਦਾ ਖਰਚ ਹੋਣ ਲੱਗ ਗਿਆ ਤੇ ਇਸ ਤੋਂ ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਆਪਣਾ ਘਰ ਵੇਚ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਉਸ ਦੇ ਦੁਆਰਾ ਕਿਤੇ ਹੋਰ ਘਰ ਲੈ ਲਿਆ ਜਾਂਦਾ। ਹੁਣ ਜਵੇਦ ਦੇ ਦੁਆਰਾ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਸੀ ਹੁੰਦਾ। ਪਰ ਇਸੇ ਦੌਰਾਨ ਉਹ ਦੋ ਲੜਕਿਆਂ ਨੂੰ ਘਰ ਦੇ ਵਿੱਚ ਲੈ ਕੇ ਆਉਂਦਾ ਤੇ ਉਹ ਦੋਨੋਂ ਹੀ ਜਵੇਦ ਤੇ ਅਟੈਕ ਕਰ ਦਿੰਦੇ ਨੇ। ਇਸ ਤੋਂ ਬਾਅਦ ਉਸ ਨੂੰ ਹਸਪੀਟਲ ਜਾਣਾ ਪੈਂਦਾ ਤੇ ਇਸੇ ਦੁੱਖ ਦੇ ਵਿੱਚ ਉਸਦੀ ਮਾਂ ਵੀ ਚੱਲ ਬਸੀ ਸੀ। ਤੇ ਉਸਦੇ ਦੁਆਰਾ ਆਪਣੇ ਖੁਦ ਦੇ ਵੱਜੇ ਹੋਏ ਸੌ ਕੋੜਿਆਂ ਦੀ ਕਸਮ ਖਾਧੀ ਕਿ ਉਹ ਸੌ ਲੜਕਿਆਂ ਤੋਂ ਉਸ ਦਾ ਬਦਲਾ ਜ਼ਰੂਰ ਲਊਗਾ। ਤੇ ਫਿਰ ਉੱਨੀ ਸੌ ਅਠਾਨਵੇਂ ਚ ਉਸਦੇ ਦੁਆਰਾ ਆਪਣੇ ਇਸ ਘਿਨਾਉਣੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਹ ਉਹਨਾਂ ਨੂੰ ਫਸਲਾਉਂਦਾ, ਘਰ ਚ ਲਿਆਉਂਦਾ, ਖਵਾਉਂਦਾ ਪਿਲਾਉਂਦਾ ਤੇ ਜਦੋਂ ਤੱਕ ਮਨ ਕਰਦਾ ਜਾਂ ਫਿਰ ਮਨ ਨਹੀਂ ਭਰਦਾ ਸੀ, ਉਦੋਂ ਤੱਕ ਉਹਨਾਂ ਨੂੰ ਘਰ ਦੇ ਵਿੱਚ ਰੱਖਦਾ ਤੇ ਫਿਰ ਮਾਰ ਦਿਆ ਕਰਦਾ ਤੇ ਫਿਰ ਉਹਨਾਂ ਦੇ ਪੀਸ ਕਰਦਾ, ਡਰਮ ਦੇ ਵਿੱਚ ਭਰਦਾ, ਜਿਸ ਅੰਦਰ ਐਸਿਡ ਵੀ ਮੌਜੂਦ ਹੁੰਦਾ ਸੀ। ਇਹ ਨਹੀਂ, ਉਸ ਦੇ ਦੁਆਰਾ ਹਰ ਇੱਕ ਦੀ ਨੰਬਰਿੰਗ ਤੱਕ ਕੀਤੀ ਜਾਂਦੀ ਸੀ, ਮਤਲਬ ਉਸ ਲੜਕੇ ਉੱਤੇ ਨੰਬਰ ਵੀ ਲਿਖਦਾ ਤਾਂ ਕਿ ਕਾਊਂਟਿੰਗ ਦੇ ਵਿੱਚ ਆਸਾਨੀ ਹੋ ਸਕੇ। ਇਹ ਨਹੀਂ, ਉਸ ਬੰਦੇ ਨੇ ਸਭ ਦੇ ਡਾਟੇ ਨੂੰ ਡਾਇਰੀ ਦੇ ਵਿੱਚ ਵੀ ਲਿਖਿਆ ਹੋਇਆ ਸੀ। ਉਸਨੇ ਟੋਟਲ ਸੌ ਨੂੰ ਆਪਦਾ ਸ਼ਿਕਾਰ ਬਣਾਇਆ ਸੀ ਤੇ ਉਸਨੇ ਖੁਦ ਹੀ ਸਾਰੀਆਂ ਫੋਟੋਜ਼ ਤੇ ਉਹ ਲੈਟਰ ਤੇ ਡਾਇਰੀ ਉਸ ਅਖਬਾਰ ਨੂੰ ਵੀ ਭੇਜੀ ਸੀ। ਅਖਬਾਰ ਨੂੰ ਭੇਜਣ ਤੋਂ ਪਹਿਲਾਂ ਉਸਨੇ ਉਹ ਸਭ ਕੁਝ ਪੁਲਿਸ ਨੂੰ ਵੀ ਭੇਜਿਆ ਸੀ, ਪਰ ਪੁਲਿਸ ਦੇ ਦੁਆਰਾ ਉਸ ਦੀ ਇਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਗਿਆ ਤੇ ਫਿਰ ਉਸ ਦੇ ਦੁਆਰਾ ਡੇਲੀ ਜੰਗ ਨਿਊਜ਼ਪੇਪਰ ਨੂੰ ਇਹ ਸਭ ਕੁਝ ਭੇਜ ਦਿੱਤਾ ਗਿਆ ਸੀ। ਤੇ ਨਾਲ ਹੀ Jawed Iqbal ਨੇ ਇਹ ਵੀ ਕਿਹਾ ਸੀ ਕਿ ਉਹ ਇਸ ਲੈਟਰ ਤੋਂ ਬਾਅਦ ਰਾਵੀ ਨਦੀ ਦੇ ਵਿੱਚ ਛਾਲ ਮਾਰਨ ਜਾ ਰਿਹਾ। ਤੇ ਇਸ ਘਟਨਾ ਦੇ ਬਾਹਰ ਆਉਣ ਤੋਂ ਬਾਅਦ ਪਾਕਿਸਤਾਨ ਪੁਲਿਸ ਜਾਵੇਦ ਨੂੰ ਇੱਕ ਮਹੀਨੇ ਤੱਕ ਰਾਵੀ ਨਦੀ ਦੇ ਵਿੱਚ ਭਾਲਦੀ ਵੀ ਰਹੀ ਸੀ, ਪਰ ਉਹ ਮਿਲਿਆ ਨਹੀਂ। ਫਿਰ ਇੱਕ ਦਿਨ ਉਹ ਖੁਦ ਹੀ ਜੰਗ ਨਿਊਜ਼ਪੇਪਰ ਦੇ ਆਫਿਸ ਦੇ ਵਿੱਚ ਆਇਆ ਤੇ ਸਰੈਂਡਰ ਕਰਤਾ। ਫਿਰ ਉਸ ਨੂੰ ਅਰੈਸਟ ਕੀਤਾ ਗਿਆ ਤੇ ਫਿਰ ਅਦਾਲਤ 'ਚ ਪੇਸ਼ ਕਰਤਾ, ਪਰ ਬਾਅਦ ਦੇ ਵਿੱਚ ਉਸਨੇ ਜੇਲ੍ਹ ਦੇ ਵਿੱਚ ਹੀ ਆਪਦੇ ਪਜਾਮੇ ਦੇ ਨਾਲੇ ਦੇ ਨਾਲ ਹੀ ਆਪਦੇ ਆਪ ਨੂੰ ਖਤਮ ਕਰ ਲਿਆ ਸੀ। ਤਾਂ ਇਹ ਸੀ ਇੱਕ ਸ਼ੈਤਾਨ ਦੀ ਕਹਾਣੀ ਜਿਸ ਨੇ ਕਿ ਇੰਨਾ ਜ਼ਿਆਦਾ ਖੌਫਨਾਕ ਕੰਮ ਕੀਤੇ ਸੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।